ਵਾਰ ਦਾ ਜਿਹੜਾ ਥੀਮ ਹੈ, ਮਾਨਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਪਲਾਸਟਿਕ ਮੁਕਤ ਇਸ ਵਾਰ ਮੇਲਾ ਕਰਨਾ ਆ। ਅਸੀਂ ਇਸ ਵਾਰ ਜ਼ਰੂਰ ਕਾਮਯਾਬ ਹੋਵਾਂਗੇ ਕਿ ਇਸ ਵਾਰ ਦਾ ਅਸੀਂ ਜਿਹੜਾ ਮੇਲਾ ਮਾਤਾ ਰਾਣੀ ਦਾ ਆ, ਉਹ ਪਲਾਸਟਿਕ ਮੁਕਤ ਮੇਲਾ ਕਰਵਾ ਸਕੀਏ। ਸੋ ਮੈਨੂੰ ਇਹ ਥੋੜਾ ਜਿਹਾ ਲੱਗ ਰਿਹਾ, ਕਿਉਂਕਿ ਮੈਂ ਹੁਣ ਤਾਂ ਤੈਨਾਤ ਹੈ Hoshiarpur ਦੇ ਵਿੱਚ ਐਸ ਕਮਿਸ਼ਨਰ, ਸੋ ਅਗਰ ਮੈਂ ਇੱਕ ਆਮ ਨਾਗਰਿਕ ਦੇ ਤੌਰ ਤੇ ਦੇਖਾਂ ਕਿ ਜਦ ਮੈਂ ਵੀ ਮੇਲਿਆਂ ਦੇ ਵਿੱਚ ਆਂਦੀ ਸੀ, ਉਹਦੇ ਅਕੋਰਡਿੰਗ ਮੈਨੂੰ ਲੱਗਦਾ ਹੈ ਕਿ ਪਹਿਲੇ ਦੇ ਨਾਲੋਂ ਅਸੀਂ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਮੇਲਾ ਇਸ ਵਾਰ ਸਾਨੂੰ ਥੋੜਾ ਜਿਹਾ ਸਮੂਥ ਲੱਗ ਰਿਹਾ ਔਰ ਪਲਾਸਟਿਕ ਦੀ ਜਿਹੜੀ ਲਿਟਰਿੰਗ ਹੈ, ਬਹੁਤ ਘੱਟ ਨਜ਼ਰ ਆ ਰਹੀ ਹੈ।
ਇਸ ਵਾਰ ਜਿਹੜਾ Hoshiarpur ਨੂੰ ਜਿਹੜਾ ਹੈਗਾ ਵਾ ਪਲਾਸਟਿਕ ਮੁਕਤ ਰੱਖਣ ਦਾ ਜਿਹੜਾ ਵੱਡਾ ਪ੍ਰਣ ਜਿਹੜਾ ਉਹਨਾਂ ਵੱਲੋਂ ਲਿੱਤਾ ਗਿਆ ਔਰ ਪੂਰਨ ਸਹਿਯੋਗ ਵੀ ਜਿਹੜਾ ਆ ਉਹ ਵੱਖ-ਵੱਖ ਕਮੇਟੀਆਂ ਵੱਲੋਂ ਜਿਹੜਾ ਉਹਨਾਂ ਨੂੰ ਮਿਲ ਰਿਹਾ। ਸਾਡੇ ਨਾਲ ਨਗਰ ਨਿਗਮ ਦੇ ਮੈਡਮ ਕਮਿਸ਼ਨਰ ਸਾਹਿਬ ਜਿਹੜੇ ਹੈ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜਾ ਪੂਰੇ ਪ੍ਰਸ਼ਾਸਨ ਵੱਲੋਂ ਜਿਹੜਾ ਪਲਾਸਟਿਕ ਮੁਕਤ ਜਿਹੜਾ ਰੱਖਣ ਦਾ ਜਿਹੜਾ ਵੱਡਾ ਜਿਹੜਾ ਹੈਗਾ ਇੱਕ ਪ੍ਰਣ ਲਿੱਤਾ ਗਿਆ। ਸੋ ਮੈਡਮ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਮੈਡਮ ਜੀ, ਆਪ ਜੀ ਨੂੰ ਇਸ ਕੰਮ ਦੇ ਲਈ ਵਧਾਈ ਦਿੰਦੇ ਹਾਂ ਜੀ ਤੁਹਾਨੂੰ।
ਚਲਿਏ, ਬਹੁਤ ਬਹੁਤ ਧੰਨਵਾਦ ਹੈ, ਸਾਡੇ ਪ੍ਰੈਸ ਵੀਰਾਂ ਦਾ ਵੀ ਬੜਾ ਧੰਨਵਾਦ ਹੈ ਤੁਹਾਡੇ ਸਹਿਯੋਗ ਦੇ ਨਾਲ, ਕਿਉਂਕਿ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਆ ਜਿਹੜੀਆਂ ਪ੍ਰੈਸ ਤੋਂ ਵੀ ਸਾਡੇ ਧਿਆਨ ਦੇ ਵਿੱਚ ਆ ਜਾਂਦੀਆਂ ਆ। ਸੋ ਮੈਂ ਤਾਂ ਇਹ ਕਹਿੰਦੀ ਆ ਕਿ ਐਡਮਿਨਿਸਟ੍ਰੇਸ਼ਨ ਔਰ ਪਬਲਿਕ ਦੇ ਵਿੱਚ ਇੱਕ ਅਹਿਮ ਕੜੀ ਜਿਹੜੀ ਪ੍ਰੈਸ ਹੈ। ਸੋ ਇਸ ਵਾਰ ਦਾ ਜਿਹੜਾ ਥੀਮ ਹੈ, ਮਾਨਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਪਲਾਸਟਿਕ ਮੁਕਤ ਇਸ ਵਾਰ ਮੇਲਾ ਕਰਨਾ ਆ ਔਰ ਪਲਾਸਟਿਕ ਮੁਕਤ ਲਈ ਸਾਡੇ ਨਗਰ ਨਿਗਮ ਵੱਲੋਂ ਜਿਹੜੀਆਂ ਵੱਖੋ ਵੱਖਰੀਆਂ ਟੀਮਾਂ ਅਸੀਂ ਬਣਾ ਦਿੱਤੀਆਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖਰੀਆਂ ਟੀਮਾਂ ਬਣੀਆਂ, ਸਾਰੀਆਂ ਟੀਮਾਂ ਦੇ ਇੰਚਾਰਜਸ ਹੈ, ਉਹਨਾਂ ਦਾ ਆਪਸ ਦੇ ਵਿੱਚ ਕੋਆਰਡੀਨੇਸ਼ਨ ਹੈ ਔਰ ਅਸੀਂ ਇਹ ਲਗਭਗ ਆਪ ਵੀ ਇਸ ਮੇਲੇ ਦੇ ਵਿੱਚ ਟੀਮਾਂ ਦੇ ਨਾਲ ਨਾਲ ਆਫੀਸਰਸ ਵੀ ਜਿਹੜੇ ਆ ਤਕਰੀਬਨ ਵਿਜ਼ਿਟ ਦੇ ਉੱਪਰ ਹੀ ਆ, ਚੈੱਕ ਕਰ ਰਹੇ ਆ। ਔਰ ਸਾਡਾ ਜਿਹੜਾ ਆ, I hope Mata Rani ਦੀ ਕਿਰਪਾ ਦੇ ਨਾਲ, ਸਾਰਾ ਲੰਗਰ ਕਮੇਟੀਆਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਵਾਰ ਜ਼ਰੂਰ ਕਾਮਯਾਬ ਹੋਵਾਂਗੇ ਕਿ ਇਸ ਵਾਰ ਦਾ ਅਸੀਂ ਜਿਹੜਾ ਮੇਲਾ ਮਾਤਾ ਰਾਣੀ ਦਾ ਆ, ਉਹ ਪਲਾਸਟਿਕ ਮੁਕਤ ਮੇਲਾ ਕਰਵਾ ਸਕੀਏ ਜੀ।
ਜਿਸ ਤਰ੍ਹਾਂ ਨਾਲ ਮੈਡਮ ਤੁਸੀਂ ਇਹ ਸਟੈਪ ਚੱਕਿਆ, ਹੁਣ ਤੁਹਾਨੂੰ ਕਿਸ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲਿਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਇਹ ਦੇਖੋ, ਜਿੰਨਾ ਤਾਂ ਮੈਂ ਪਿੱਛੋਂ ਦੇਖਦੀ ਆਂ, ਵੈਸੇ ਤਾਂ ਜਦੋਂ ਮੇਲਾ ਕੱਲ ਸ਼ੁਰੂ ਹੋਇਆ ਉਸ ਤੋਂ ਪਹਿਲਾਂ ਵੀ ਰੈਗੂਲਰ ਤਕਰੀਬਨ ਜਿਹੜੀ ਆ ਮੇਰੇ ਆਫੀਸਰਸ ਦੀ ਮੇਰੀ ਜਿਹੜੀ ਆ ਵਿਜ਼ਿਟ ਰਹੀ ਹੈ ਕਿ ਜੁਆਇੰਟ ਕਮਿਸ਼ਨਰ, ਅਸਿਸਟੈਂਟ ਕਮਿਸ਼ਨਰ ਨਾਲ ਸੁਪਰਡੈਂਟ ਇੰਜੀਨੀਅਰ, ਸੈਨੀਟਰੀ ਇੰਸਪੈਕਟਰਸ ਤੁਹਾਡੇ ਨਾਲ ਹੈ, ਹੀ is my chief ਮਤਲਬ ਕਾਰਪੋਰੇਟ ਸੈਨੀਟਰੀ ਆਫੀਸਰ ਹੈ, ਸਾਰੀ ਇਹਨਾਂ ਦੀ ਟੀਮ ਹੈ, ਸੁਪਰਡੈਂਟ ਗੁਰਮੇਲ ਹੈ, ਇਨਫੋਰਸਮੈਂਟ ਆਫੀਸਰ ਨੇ। ਸੋ ਸਾਰੀਆਂ ਟੀਮਾਂ ਅਦਰਵਾਈਜ਼ ਤਾਂ ਰੈਗੂਲਰ ਤਕਰੀਬਨ ਗਰੁੱਪ ਦੇ ਵਿੱਚ ਡੀਸੀ ਸਾਹਿਬ ਦੇ ਗਰੁੱਪ 'ਚ ਸ਼ੇਅਰ ਕਰਦੀਆਂ ਰਹੀਆਂ ਆ, ਜਿਹਦੇ ਵਿੱਚ ਅਸੀਂ ਇਹ ਜੋ ਦੇਖਦੇ ਰਹੇ ਆ ਕਿ ਇਸ ਵਾਰ ਜਿਹੜੇ ਮੁਲਾਜ਼ਮ ਹੈ, ਕਿਉਂਕਿ ਡੀਸੀ ਸਾਹਿਬ ਦੇ ਵੱਖਰੇ ਦਿਸ਼ਾ ਨਿਰਦੇਸ਼ ਹੈ, ਸਾਡੇ ਜਿਹੜੇ ਨਗਰ ਨਿਗਮ ਦੇ ਉਹ ਵੱਖਰਾ, ਇਹਦੇ ਵਿੱਚ ਜਿਹੜਾ ਆ ਅਸੀਂ ਇਹ ਜਿਹੜੇ ਹੈੱਡ ਆਫਿਸ ਤੋਂ ਵੀ ਸਾਨੂੰ ਦਿਸ਼ਾ ਨਿਰਦੇਸ਼ ਹੈ, ਉਹਨਾਂ ਸਾਰਿਆਂ ਨੂੰ ਲੈ ਕੇ ਜਿਹੜੀਆਂ ਜਿਹੜੀਆਂ ਮੀਟਿੰਗਸ ਕੀਤੀਆਂ ਗਈਆਂ ਆ ਔਰ ਜਿਹੜਾ ਕਮੇਟੀਆਂ ਦਾ ਆਪਸ 'ਚ ਤਾਲਮੇਲ ਹੋ ਗਿਆ ਆ। ਸੋ ਮੈਨੂੰ ਇਹ ਥੋੜਾ ਜਿਹਾ ਲੱਗ ਰਿਹਾ, ਕਿਉਂਕਿ ਮੈਂ ਹੁਣ ਤਾਂ ਤੈਨਾਤ ਹੈ Hoshiarpur ਦੇ ਵਿੱਚ ਐਸ ਕਮਿਸ਼ਨਰ, ਸੋ ਅਗਰ ਮੈਂ ਇੱਕ ਆਮ ਨਾਗਰਿਕ ਦੇ ਤੌਰ ਤੇ ਦੇਖਾਂ ਕਿ ਜਦ ਮੈਂ ਵੀ ਮੇਲਿਆਂ ਦੇ ਵਿੱਚ ਆਂਦੀ ਸੀ, ਉਹਦੇ ਅਕੋਰਡਿੰਗ ਮੈਨੂੰ ਲੱਗਦਾ ਹੈ ਕਿ ਪਹਿਲੇ ਦੇ ਨਾਲੋਂ ਅਸੀਂ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਥੋੜਾ ਜਿਹਾ ਇਸ ਚੀਜ਼ 'ਚ ਕਾਮਯਾਬ ਹੈ ਕਿ ਮਤਲਬ ਕਿ ਜਿਹੜਾ ਮੇਲਾ ਇਸ ਵਾਰ ਸਾਨੂੰ ਥੋੜਾ ਜਿਹਾ ਸਮੂਥ ਲੱਗ ਰਿਹਾ ਔਰ ਪਲਾਸਟਿਕ ਦੀ ਜਿਹੜੀ ਲਿਟਰਿੰਗ ਆ ਬਹੁਤ ਘੱਟ ਨਜ਼ਰ ਆ ਰਹੀ ਹੈ, ਜਿੱਥੇ ਕਿਤੇ ਕਮੀਆਂ ਪੇਸ਼ੀਆਂ ਆ। ਸੋ ਕਿਉਂਕਿ ਰੈੱਡ ਕਰਾਸ ਸੁਸਾਇਟੀ ਜਿਹੜੀ ਹੈ ਉਹਦੇ ਨਾਲ ਹੀ ਸਾਡਾ ਵੀ ਸਟਾਲ ਲੱਗਿਆ, ਅਸੀਂ ਐਨ ਜੀ ਓਜ਼ ਵੀ ਨਾਲ ਲਗਾ ਲਏ ਆ। ਸੋ ਉਹਦੇ ਵਿੱਚ ਸਾਡੀ ਜਿਹੜੀ ਇੱਕ ਟੀਮ ਹੈ, ਪਬਲਿਕ ਰੀਡਰੈਸਲ ਸਿਸਟਮ ਅਸੀਂ ਉਸ ਟੀਮ ਦੇ ਵਿੱਚ ਲਗਾਇਆ, ਸਾਡੀ ਐਨਫੋਰਸਮੈਂਟ ਟੀਮ ਹੈ, ਉਹ ਰੈਗੂਲਰ ਮੂਵ ਕਰ ਰਹੀ ਹੈ ਸਮੇਂ-ਸਮੇਂ ਦੇ ਵਿੱਚ, ਜਿੱਥੇ ਲੋਕਾਂ ਨੂੰ ਇਹ ਵੀ ਬੋਲਿਆ ਜਾ ਰਿਹਾ ਕਿ ਕਿਰਪਾ ਕਰਕੇ ਲੰਗਰ ਕਮੇਟੀਆਂ ਨੂੰ ਕਿ ਆਪਾਂ ਸਹਿਯੋਗ ਦਿੱਤਾ ਜਾਵੇ ਪ੍ਰਸ਼ਾਸਨ ਦਾ, ਆਪਾਂ ਪਲਾਸਟਿਕ ਨਹੀਂ ਵਰਤਣਾ। ਉਹਦੇ ਨਾਲ ਸਾਡੀ ਜਿਹੜੀ ਹੈ ਟੀਮ, ਜਿਹੜੀ ਖਾਸ ਤੌਰ ਤੇ ਸੈਨੀਟੇਸ਼ਨ ਦੀ ਟੀਮ ਹੈ, ਐਨਫੋਰਸਮੈਂਟ ਟੀਮ ਹੈ, ਸਾਡੀ ਇੱਥੇ ਹੈਲਪ ਡੈਸਕ ਟੀਮ ਹੈਗੀ ਬਣੀ ਹੋਈ, ਕਿ ਅਸੀਂ ਇਹ ਵੀ ਕਰ ਰਹੇ ਕਿ ਜੇ ਕਿਸੇ ਕੋਲ ਚਲੋ ਪਲਾਸਟਿਕ ਆ ਵੀ ਗਿਆ ਬਾਹਰਲੇ ਜ਼ਿਲ੍ਹੇ ਤੋਂ, ਅਗਰ ਕੋਈ ਲੰਗਰ ਲਗਾਉਣ ਆਇਆ, ਸੋ ਅਸੀਂ ਉਹਨੂੰ ਪਿਆਰ ਨਾਲ ਕਹਿ ਰਹੇ ਹਾਂ ਕਿ ਤੁਸੀਂ ਦੇ ਦਿਓ ਔਰ ਸਾਡੇ ਕੋਲ ਐਨ ਜੀ ਓ ਦੀ ਹੈਲਪ ਦੇ ਨਾਲ ਜਿੰਨਾ ਕੁ ਅਸੀਂ ਸਮਾਨ ਲੈ ਸਕੇ ਹਾਂ ਓਨਾ ਕੁ ਤੁਸੀਂ ਕਰ ਲਓ। ਨਾਲ ਉਹਨਾਂ ਨੂੰ ਵੈਂਡਰ ਦੀ ਵੀ ਲਿਸਟ ਦੇ ਸਕ ਦੇ ਰਹੇ ਹਾਂ ਤਾਂ ਕਿ Hoshiarpur ਦੇ ਵਿੱਚ ਅਗਰ ਉਹਨਾਂ ਨੇ ਪਰਚੇਜ਼ ਕਰਨਾ ਉਹਨਾਂ ਨੂੰ ਈਜ਼ੀਲੀ ਪਰਚੇਜ਼ ਹੋ ਜਾਏ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਅਗਰ ਵੈਂਡਰ ਵੀ ਐਸਟੈਬਲਿਸ਼ ਕਰ ਸਕੀਏ ਕਿ ਰੀਜ਼ਨੇਬਲ ਰੇਟ ਦੇ ਉੱਪਰ ਅਗਰ ਉਹ ਇੱਥੇ ਹੀ ਲੋਕਾਂ ਨੂੰ ਸਮਾਨ ਮੁਹੱਈਆ ਕਰਵਾ ਦੇਣ, ਉਹ ਵੀ ਸਾਡੀ ਕੋਸ਼ਿਸ਼ ਚੱਲ ਰਹੀ ਹੈ। ਅਦਰਵਾਈਜ਼ ਕਾਰਪੋਰੇਸ਼ਨ ਤਾਂ ਆਪਣਾ ਕੰਮ ਕਰ ਹੀ ਰਿਹਾ ਹੈ ਜੀ।
ਸਮਾਂ ਦੇਣ ਲਈ ਬਹੁਤ ਧੰਨਵਾਦ।
Thank you ਜੀ, ਜੈ ਮਾਤਾ ਦੀ।
ਸੋ ਇਹ ਸਨ ਨਗਰ ਨਿਗਮ ਦੇ ਕਮਿਸ਼ਨਰ ਮੈਡਮ, ਜਿਨ੍ਹਾਂ ਨੇ ਵਿਸਤਾਰ ਪੂਰਵਕ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਵਾਰ ਜਿਹੜਾ Hoshiarpur ਨੂੰ ਜਿਹੜਾ ਹੈਗਾ ਵਾ ਪਲਾਸਟਿਕ ਮੁਕਤ ਰੱਖਣ ਦਾ ਜਿਹੜਾ ਵੱਡਾ ਪ੍ਰਣ ਜਿਹੜਾ ਉਹਨਾਂ ਵੱਲੋਂ ਲਿੱਤਾ ਗਿਆ ਔਰ ਪੂਰਨ ਸਹਿਯੋਗ ਵੀ ਜਿਹੜਾ ਆ ਉਹ ਵੱਖ-ਵੱਖ ਕਮੇਟੀਆਂ ਵੱਲੋਂ ਜਿਹੜਾ ਉਹਨਾਂ ਨੂੰ ਮਿਲ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਇਸ ਵੇ ਇਸ ਵੇਲੇ ਜਿਹੜਾ ਹੈਗਾ ਵਾ ਅ, ਜਿਹੜਾ ਇਹ ਸਟਾਲ ਲਗਾਇਆ ਗਿਆ ਹੈ, ਯਾਤਰੀ ਸਹੂਲਤ ਕਮੇਟੀ, ਪਲਾਸਟਿਕ ਹਟਾਓ ਵਾਤਾਵਰਨ ਬਚਾਓ, ਨਗਰ ਨਿਗਮ ਵੱਲੋਂ ਜਿਹੜਾ ਹੈ ਸਟਾਲ ਲਗਾਇਆ ਗਿਆ ਹੈ। ਸੋ ਇਹ ਭੈਣ ਜੀ, ਜੋ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਫ੍ਰੀ ਆਫ ਕੋਸਟ ਕੀਤੀਆਂ ਜਾ ਰਹੀਆਂ ਜੀ?
ਹਾਂਜੀ, ਇਹ ਫ੍ਰੀ ਆਫ ਕਾਸਟ ਨੇ ਜੀ। ਹਾਂਜੀ, ਇਹ ਹੈ ਕਿ ਜਿਸ ਤਰ੍ਹਾਂ ਕੋਈ ਲੰਗਰ ਲੱਗਾ ਹੋਵੇ, ਉੱਥੇ ਪਲਾਸਟਿਕ ਦੀ ਵਰਤੋਂ ਹੋ ਰਹੀ ਹੈ ਤੇ ਸਾਡੇ ਅਗਰ ਉਹ ਆ ਜਾਂਦਾ ਆ ਧਿਆਨ ਦੇ ਵਿੱਚ ਤੇ ਅਸੀਂ ਉਹਨਾਂ ਨੂੰ ਇਹ ਪ੍ਰੋਵਾਈਡ ਕਰਵਾ ਦਿੰਦੇ ਹਾਂ। ਤੇ ਬਾਕੀ ਅਸੀਂ ਵੈਂਡਰਸ ਦੀ ਲਿਸਟ ਜਿਹੜੀ ਹੈ ਇੱਥੇ ਅਵੇਲ ਕੀਤੀ ਗਈ ਆ, ਇੱਥੋਂ ਜਾ ਕੇ ਜਿਹੜੇ ਉਹ ਬਾਕੀ ਹੋਰ ਵੀ ਸਮਾਨ ਇੱਥੋਂ ਲੈ ਸਕਦੇ ਆ। ਹਾਂਜੀ।
ਲੋਕਲ ਵੈਂਡਰ ਨੇ Hoshiarpur ਦੇ?
ਜੀ, ਇਹ Hoshiarpur ਦੇ ਵੈਂਡਰ ਨੇ ਜੀ ਸਾਰੇ। ਹਾਂਜੀ ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਨਾਲ ਰੁਝਾਨ ਲੱਗਦਾ ਜੀ, ਕਿਸ ਤਰ੍ਹਾਂ ਨਾਲ ਹੁਣ ਜਿਸ ਤੁਸੀਂ ਇਹ ਲਗਾ ਰਹੇ ਹੋ, ਕਿੰਨੇ ਦਿਨ ਤੋਂ ਸ਼ੁਰੂ ਹੈ ਜੀ ਪ੍ਰੋਗਰਾਮ?
ਸਰ, ਇਹ ਕੱਲ ਮਾਰਨਿੰਗ ਤੋਂ ਸਟਾਰਟ ਹੈ ਜੀ।
ਅੱਛਾ ਜੀ, ਕਿਸ ਤਰ੍ਹਾਂ ਦੀ ਜਿਹੜੀ ਹੈ ਲੋਕ ਜਿਹੜੀ ਹੈ ਤੁਹਾਨੂੰ ਜਾਗਰੂਕਤਾ ਦੇਖਣ ਨੂੰ ਮਿਲੀ ਹੈ?
ਹਾਂਜੀ। ਕੱਲ ਸਰ, ਬਾਕੀ ਅਸੀਂ ਕਾਫੀ ਮਤਲਬ ਜਿਸ ਤਰ੍ਹਾਂ ਰੋਡ ਕ੍ਰਾਸ ਕਰਦੇ ਤਾਂ ਮੋਸਟਲੀ ਲੋਕਾਂ ਨੇ ਖੁਦ ਹੀ ਅਵੇਅਰ ਹੈ। ਵੈਸੇ ਵੀ ਪਲਾਸਟਿਕ ਹੰਡਰਡ ਪਰਸੈਂਟ ਪਲਾਸਟਿਕ ਮੁਕਤੀ ਦੇ ਉਹਨਾਂ ਨੇ ਬੈਨਰ ਲਗਾਇਆ ਹੈ, ਮਤਲਬ ਕਿ ਕਾਫੀ ਯੂਜ਼ ਨਹੀਂ ਹੋ ਰਿਹਾ। ਮਤਲਬ ਕਿ ਦੇਖਣ 'ਚ ਇਹ ਆ ਰਿਹਾ ਕਿ ਪਲਾਸਟਿਕ ਮੋਸਟਲੀ ਲੋਕਾਂ ਨੇ ਸਟੀਲ ਦੇ ਬਰਤਨ ਜਿਹੜੇ ਮੁੜ ਵਰਤੋਂ ਲਈ ਵਾਰ-ਵਾਰ ਯੂਜ਼ ਹੁੰਦੇ ਨੇ, ਉਹ ਯੂਜ਼ ਕੀਤੇ ਹੈ। ਜੇ ਕੋਈ ਡਿਮਾਂਡ ਜਿੱਦਾਂ ਛੋਟੇ ਸਮਾਲ ਲੰਗਰ ਦੀ ਆਉਂਦੀ ਹੈ ਤਾਂ ਉਹਦੇ ਲਈ ਅਸੀਂ ਇਹ ਪ੍ਰੋਵਾਈਡ ਕਰਾ ਰਹੇ ਹਾਂ ਫੋਰ ਦਾ ਟਾਈਮਿੰਗ। ਫਿਰ ਉਹ ਵੈਂਡਰਸ ਦੇ ਨੰਬਰ ਵੀ ਰੱਖੇ ਤਾਂ ਉੱਥੋਂ ਜਾ ਕੇ ਆਪਣੇ ਮਟੀਰੀਅਲ ਲੈ ਸਕਦੇ ਆ।
ਫਿਰ ਵੀ ਅਗਰ ਕੋਈ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਨਹੀਂ ਕੋਈ ਕਰ ਸਕਦਾ ਤਾਂ ਉਹਨਾਂ ਨੂੰ ਕੀ ਸੰਦੇਸ਼?
ਦੇਖੋ ਜੀ, ਵਾਤਾਵਰਨ ਨੂੰ ਬਚਾਉਣਾ ਸਾਡੇ ਆਪਣੇ ਹੱਥ ਹੈ। ਆਪਣੇ Hoshiarpur ਨੂੰ ਸਾਫ ਸੁਥਰਾ ਸਾਫ ਸੁਥਰਾ ਵਾਤਾਵਰਨ ਅਸੀਂ ਆਪ ਹੀ ਦੇ ਸਕਦੇ ਹਾਂ, ਤਾਂ ਉਹਦੇ ਲਈ ਕੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੁਹਿੰਮ ਵਿੱਚ ਸਾਡਾ ਸਾਥ ਦਿੱਤਾ ਜਾਵੇ ਨਗਰ ਨਿਗਮ Hoshiarpur ਦਾ ਤੇ ਇਸ ਨੂੰ ਪਲਾਸਟਿਕ ਮੁਕਤ ਬਣਾਇਆ ਜਾਵੇ। ਬਹੁਤ ਧੰਨਵਾਦ।
ਸੋ ਇਹ ਸਨ ਅ, ਜਿਹੜੇ ਨਗਰ ਨਿਗਮ ਦੇ ਜਿਹੜੇ ਹੈ ਮੈਂਬਰ ਸਾਹਿਬਾਨ, ਜਿਹੜੇ ਹੈ ਪਲਾਸਟਿਕ ਮੁਕਤ ਜਿਹੜਾ ਆ ਉਹ ਪ੍ਰਣ ਲੈ ਕੇ ਚੱਲੇ ਹੋਏ ਨੇ। ਸੋ ਵਧੀਆ ਉਪਰਾਲਾ ਹੈ। ਸੋ ਬੜੀ ਸ਼ਲਾਘਾ ਕਰਦੇ ਆ, ਇਸ ਸਮੂਹ ਪ੍ਰਸ਼ਾਸਨ ਦੀ ਸ਼ਲਾਘਾ ਕਰਦੇ ਆ ਜਿਨ੍ਹਾਂ ਨੇ Hoshiarpur ਨੂੰ ਜਿਹੜਾ ਪਲਾਸਟਿਕ ਮੁਕਤ ਰੱਖਣ ਦਾ ਜਿਹੜਾ ਪ੍ਰਣ ਲਿਆ। ਸੋ ਤੁਸੀਂ ਦੇਖ ਰਹੇ ਹੋ ਖਵਾਸਪੁਰ ਟੀਵੀ ਦੀ ਲਾਈਵ ਕਵਰੇਜ, ਜੁੜੇ ਰਹੋ Khuaspur Tv Channel ਦੇ ਨਾਲ।